ਹਾਂਜੀ ਦਰਸ਼ਕ ਵੀਰੋ, ਅੱਜ ਦੀ ਵੀਡੀਓ ਪਿੰਡ ਜਲਾਲ ਤੋਂ ਆਪਾਂ ਕਵਰ ਕਰ ਰਹੇ ਹਾਂ। ਸੋ ਨਵੀਂ ਵੀਡੀਓ ਦੇ ਵਿੱਚ ਤੁਹਾਡਾ ਸਵਾਗਤ ਹੈ। ਇਹ ਘਟਨਾ ਪਿੰਡ ਜਲਾਲ ਇੱਕ ਜੂਨ ਦੀ ਘਟਨਾ ਇਹ, ਵੋਟਾਂ ਵਾਲੇ ਦਿਨ ਦੀ। ਸੋ ਇੱਕ ਮਜ਼ਦੂਰ ਵੀਰ ਰਸਤੇ ਦੇ ਵਿੱਚ ਰੁਕ ਕੇ ਪਾਣੀ ਪੀਣ ਦੀ ਖਾਤਰ ਰੁਕਿਆ ਸੀ ਸੂਏ ਦੇ ਕਿਨਾਰੇ ਤੇ। ਸੋ ਉਹਦਾ ਰਿਕਸ਼ਾ ਪਾਣੀ ਦੇ ਵਿੱਚ ਰੁੜ ਗਿਆ, ਸੂਏ ਦੇ ਵਿੱਚ ਨੀਚੇ ਗਿਰ ਗਿਆ।
ਉਹ ਦੇ ਰੋਲਦੂ ਲਾਹੀ ਜਾਂਦਾ ਨੇੜੇ ਉਹ ਪਾਉ।
ਸੋ ਤੁਸੀਂ ਤੁਹਾਡੇ ਸਾਹਮਣੇ ਆ ਜੋ ਧਾਰਾਂ ਦੇ ਵਿੱਚ ਫਸ ਗਿਆ ਸੀ। ਸੋ ਪਿੰਡ ਦੇ ਇੱਕ ਨੌਜਵਾਨ ਵੀਰ ਨੇ ਵਿੱਚ ਉਤਰ ਕੇ ਸੋ ਉਸ ਨੂੰ ਰੱਸਾ ਬੰਨ੍ਹ ਕੇ ਬਾਹਰ ਕੱਢਣ ਦੀ ਕੋਸ਼ਿਸ਼ ਕਰ ਰਹੇ ਨੇ।
ਉਹ ਫੜ ਗਿਆ, ਉੱਥੇ ਹੀ ਖੜਾ ਯਾਰ।
ਸੋ ਵੋਟਾਂ ਵਾਲਾ ਦਿਨ ਕਰਕੇ ਉੱਥੇ ਬਹੁਤ ਇਕੱਠ ਸੀ, ਲੋਕ ਇਕੱਠੇ ਹੋਏ ਸੀ।
ਹਾਂ ਹਾਂ, ਇੱਥੇ ਹੀ ਹੈ। ਨਹੀਂ ਨਹੀਂ, ਫਿਰ
ਤਾਂ ਪੰਦਰਾਂ ਮਿੰਟਾਂ ਦੇ ਵਿੱਚ ਵਿੱਚ ਹੀ ਵੀਰ ਦਾ ਰਿਕਸ਼ਾ ਬਾਹਰ ਕੱਢ ਦਿੱਤਾ ਗਿਆ।
ਉਹ ਚੱਕੇ ਨੂੰ ਪਾਊ। ਹਾਂ, ਨਾ ਕਵੇ ਇਧਰੋਂ ਤਾਂ ਇੱਥੋਂ ਨਾ ਨਿਕਲ ਜਾਵੇ।
ਤੁਸੀਂ ਦੇਖ ਸਕਦੇ ਹੋ। ਸੋ ਇੱਕ ਗਰੀਬ ਮਜ਼ਦੂਰ ਭਰਾ ਸੀਗਾ ਜੋ ਇਹਨਾਂ ਦੇ ਰਿਕਸ਼ੇ ਦੇ ਸਿਰ ਤੇ ਵਿਚਾਰਾ ਆਪਣਾ ਘਰ ਚਲਾਉਂਦਾ, ਤੇ ਉਹਦੇ ਰਿਕਸ਼ੇ ਦਾ ਬਹੁਤ ਨੁਕਸਾਨ ਹੋਇਆ, ਸਾਰੇ ਇੰਜਣ ਦੇ ਵਿੱਚ ਪਾਣੀ ਪੈ ਗਿਆ। ਸੋ ਮੁੜ ਕੇ ਸਟਾਰਟ ਵੀ ਨਹੀਂ ਹੋਇਆ। ਤੁਸੀਂ ਦੇਖ ਸਕਦੇ ਹੋ ਕਿਸ ਤਰ੍ਹਾਂ ਸਾਰੇ ਪਿੰਡ ਵਾਸੀਆਂ ਨੇ ਇਕੱਠੇ ਹੋ ਕੇ ਦਸ ਕੁ ਮਿੰਟਾਂ ਦੇ ਅੰਦਰ ਅੰਦਰ ਹੀ ਉਸਦਾ ਰਿਕਸ਼ਾ ਸੂਏ ਦੇ ਵਿੱਚੋਂ ਬਾਹਰ ਕੱਢ ਦਿੱਤਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੁਹਾਡੇ ਸਾਹਮਣੇ ਆ, ਇੱਕ ਜੂਨ ਦੀਆਂ ਤਸਵੀਰਾਂ ਇਹ ਵੋਟਾਂ ਵਾਲੇ ਦਿਨ ਦੀਆਂ। ਸੋ ਵੋਟਾਂ ਦਾ ਕਰਕੇ ਉੱਥੇ ਬਹੁਤ ਜ਼ਿਆਦਾ ਭੀੜ ਸੀਗੀ, ਜਿਸ ਕਰਕੇ ਦਸ ਕੁ ਮਿੰਟਾਂ ਦੇ ਵਿੱਚ ਵਿੱਚ ਹੀ ਵੀਰ ਦਾ ਰਿਕਸ਼ਾ ਸੂਏ ਦੇ ਵਿੱਚੋਂ ਬਾਹਰ ਕੱਢ ਦਿੱਤਾ ਗਿਆ। ਇਹ ਤਸਵੀਰਾਂ ਪਿੰਡ ਜਲਾਲ ਦੀਆਂ, ਇੱਕ ਜੂਨ ਦੀਆਂ।
ਉਹ ਲਾਇਸੈਂਸਰ ਭਰਿਆ ਵਾ ਪਾਣੀ ਨਾਲ, ਦੇਖ ਨਿਕਲ ਜਾਵੇ।